ਲਓ ਜੀ, ਗੁਲਜ਼ਾਰ ਦੀ ਢਾਂਗੀ ਲੱਗ ਗਈ ਐ, ਕੱਲੀ ਰਹਿ ਗਈ ਵੀਰੇ ਅੱਜ। ਲਓ ਜੀ, ਪਿੰਡ ਭੈਣੀ ਬੜਿੰਗਾ, ਗੁਲਜ਼ਾਰ ਸਿੱਧਵਾਂ ਕੱਲਾ ਫਿਰ ਰਿਹਾ ਵੀਰੇ 1500 ਦੀ ਜਿੱਤ ਨਾਲ, ਪਲੱਸ ਸਕੂਟਰੀ। ਵਾਧਾ ਵੀ ਵੀਰੇ ਕੱਲਾ ਹੀ ਰਹਿ ਗਿਆ।
ਗੁਲਜ਼ਾਰ ਦਾ ਫਿਰਦਾ ਨਹੀਂ ਹੈ।
ਨਿਗਾਹ ਰੱਖਿਓ ਬਾਈ।
ਵਾਧੇ ਵੀ ਕੱਲਾ ਹੀ ਫਿਰਦਾ, ਨਿਗਾਹ ਰੱਖਿਓ, ਸਕੂਟਰੀ ਤੇ ਵੀ ਕੱਲਾ ਹੀ ਫਿਰਦਾ।
ਮੇਰੇ ਵੀਰੋ, ਕਹਿੰਦੇ ਆ ਕਾਲਾ ਜਿਹਾ ਮਾਨ ਨਹੀਂ ਹੈਗਾ, ਹੁਣ ਨਹਾ ਕੇ ਆ ਗਿਆ, ਕਹਿੰਦਾ ਫੇਅਰ ਐਂਡ ਲਵਲੀ ਵੀ ਲਾ ਕੇ ਆਇਆ ਮੈਂ। ਨਹਾ ਲਿਓ, ਫੇਅਰ ਐਂਡ ਲਵਲੀ ਲਾ ਕੇ ਆਇਆ ਕਾਲਾ ਜਿਹਾ ਬਈ ਆਹ। ਦੇਖ ਹੁਣ ਰੰਗ ਸਾਫ਼ ਹੋ ਗਿਆ, ਪਹਿਲਾਂ ਵਾਲੇ ਬਲੌਗ 'ਚ ਦੇਖਿਓ ਥੋੜਾ ਰੰਗ ਹੋਰ ਸੀਗਾ, ਹੁਣ ਰੰਗ ਗਲੋ ਮਾਰਨ ਲੱਗ ਗਿਆ, ਦੇਖੋ ਮੁੰਡੇ ਦਾ।
ਪੂਰਾ ਗਲੋ ਮਾਰ।
ਹਾਂ। ਹਾਂਜੀ ਵੀਰੇ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਚੱਲਾਂਗੇ ਭੈਣੀ ਬੜਿੰਗਾ ਬਾਜੀ ਤੇ। 3200 ਮੁੱਢ ਨੂੰ ਬਾਜੀ ਉੱਡਣੀ ਆ, ਸਕੂਟਰੀ ਆ, ਫਰਿੱਜ ਆ, ਕੂਲਰ ਆ, ਬਹੁਤ ਵਧੀਆ ਬਾਜੀ ਹੋਊਗੀ ਤੇ ਜਾ ਕੇ ਦੇਖਦੇ ਆ ਕਿਹੜੇ ਕਿਹੜੇ ਖਿਡਾਰੀ ਪਹੁੰਚੇ ਆ। ਲਓ ਜੀ, ਬਾਜੀ ਤੇ ਆ ਗਏ ਸੀਗੇ। ਬਾਜੀ ਤੇ ਅਸੀਂ ਉਸ ਹਿਸਾਬ ਨਾਲ ਆਏ ਸੀਗੇ, 7 ਵਜੇ ਉੱਲੇ ਲੱਗਣੇ ਆ। ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਕਬੂਤਰ ਛੱਡਤੇ ਸੀਗੇ। ਆ ਖੜਾ ਆਪਣਾ ਭਰਾ ਜਿਹੜਾ ਬਸਤੀ ਬਾਈ ਤੇ ਕਾਪੀ ਤੇ ਸੀਗਾ, ਜੱਗਾ ਸਿਖਾਣੇ ਵਾਲਾ। ਇਧਰ ਖੜਾ ਅਰਸ਼ ਲੋਹਟਬੱਦੀ ਤੇ ਕਾਕਾ ਲੋਹਟਬੱਦੀ। ਕਰੀਮ ਹੀ ਪਹੁੰਚੀ ਹੋਈ ਆ, ਜਿੰਨੇ ਕੁ ਦਿਖੇ ਨੇ ਵੀਰੇ ਮੈਨੂੰ ਸਾਰੇ ਹੀ ਸਿਰਾ ਨੇ। ਹੱਡ ਮਾਂਜਣ ਵਾਲਾ ਕੰਮ ਆ ਅੱਜ ਤਾਂ। ਪਰ ਥੋੜਾ ਲੇਟ ਆਏ ਹੋ ਗਏ, ਉੱਲੇ ਲੱਗੇ ਸੀ ਸਾਤੋਂ ਦੇਖੇ ਗਏ ਤੇ ਉਹਦਾ ਬਲੌਗ ਫਿਰ ਬਣਾਉਣਾ ਸੀਗਾ ਵਿੱਚ। ਚਲੋ ਕੋਈ ਨਾ, ਹੁਣ ਵੀ ਆਪਾਂ ਐਂ ਸਟਾਰਟ ਕੀਤਾ ਹੋਇਆ ਹੈਗਾ ਤੇ ਹੁਣ ਸਾਰੇ ਖਿਡਾਰੀ ਫਿਰਦੇ ਆ A to Z। ਲਓ ਜੀ ਵੀਰੇ, ਕਾਪੀ ਤੇ ਅੱਜ ਆਪਣਾ ਭਰਾ ਰਾਜੂ ਜੰਗੇੜੇ ਵਾਲਾ ਹੈਗਾ ਤੇ ਬਸ ਹੁਣ ਸਿਰੇ ਹੀ ਹੋਣਾ ਹੈਗਾ।
ਆਵਾਂਗੇ ਸਿਰਾ ਬਾਈ ਅੱਜ ਹਨਾ, ਭਰਾ ਨੇ ਆਪਣੇ ਗੁਰਦੀਪ ਵਰਗੇ ਹਨਾ, ਸਾਰੇ ਲਾਡੀ ਵਰਗੇ।
ਅੱਜ ਕਹਿੰਦੇ ਸੁਣਿਆ ਵੀਰੇ, ਕਹਿੰਦੇ ਕਰੀਮ ਹੀ ਪਹੁੰਚੀ ਹੋਈ ਆ।
ਹਾਂ ਬਾਈ, ਅੱਜ ਪੰਜਾਬ ਦੇ ਨਾਮੀ ਖਿਡਾਰੀ ਪਹੁੰਚਿਆ ਬਾਈ।
ਸਿਰੇ ਹੀ ਆ ਬਾਈ।
ਧੱਕ ਪਾਈ ਆ ਧੱਕ, ਉਹ ਪਹੁੰਚਿਆ ਬਾਈ ਅੱਜ।
ਉਹ ਬੜੇ ਢਿੱਲੇ ਕੀਤੇ ਹੋਏ ਨੇ, ਉਹ ਖਿਡਾਰੀ ਪਹੁੰਚੇ ਨੇ ਅੱਜ, ਸਿਰੇ ਹੀ ਹੋਣਾ ਹੈਗਾ। ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਕੀ ਬਣਦਾ ਕੀ ਜੁੜਦਾ ਅੱਗੇ। ਸਵੇਰੇ ਸਵੇਰੇ ਗੱਭਰੂ ਹੋਣੀ ਪਾਣੀ ਦਾ ਬਟਾ ਦੇਣ ਲੱਗੇ ਹੋਏ ਨੇ। ਇੱਕ ਸਾਈਡ ਕਾਕਾ ਗੋਲਡੀ ਤੇ ਅਰਸ਼ ਲੋਹਟਬੱਦੀ ਵਾਲਾ ਮੇਰੇ ਵੀਰੋ, ਸਿਰੇ ਹੀ ਹੋਣਾ ਅੱਜ।
ਯਾਰ ਦਲਵੀਰ ਲੋਹਟਬੱਦੀ।
ਕੀ ਹਾਲ ਆ ਵੀਰੇ? ਵਧੀਆ ਵਧੀਆ। ਕੀ ਹਾਲ ਆ ਵੀਰੇ? ਠੀਕ ਠਾਕ ਜੀ?
ਬਣਾ ਕੇ ਜੇ ਪਾਏਗਾ।
ਪਾ ਦਿੰਦੇ ਯਾਰ, ਗੱਲ ਆ ਕੋਈ।
ਆਪਦੀ ਵੀਡੀਓ ਬਣਾ ਦੇ ਸਾਡੀ ਇੱਕ।
ਹੈਂ? ਕਾਪੀ ਤੇ ਮੇਰਾ ਵੀਰ ਗੋਪੀ ਗੋਂਦ ਵਾਲੀ ਆ ਤੇ ਜ਼ੀਰਾ ਹਰੀ ਵਧੀਆ ਹੈਗਾ ਵੀਰੇ। ਪੂਰਾ ਕੰਮ ਸਿਰੇ ਹੀ ਹੋਣਾ। ਪਟਾਕੇ ਕਹਿੰਦੇ ਠਾ ਠਾ ਪੈਣੇ ਆ ਥੱਲੇ, ਕੰਮ ਚੱਲੀ ਜਾਂਦਾ। ਉਧਰ ਵਿਸ਼ੇਸ਼ ਸਨਮਾਨ ਪਏ ਨੇ, ਹਲੇ ਨਾਮ ਵੀ ਆਉਣੇ ਨੇ।
ਜਿਹੜੇ ਕਬੂਤਰ ਦੇ ਵਾਧਾ ਲੱਗਿਆ, ਕੁਲਵੰਤ ਸੁਨਾਮ, ਮੋਰ ਬੱਪੀ ਵਾਲਾ, ਪ੍ਰਕਾਸ਼ ਰਾਏਕੋਟ, ਗੁਲਜ਼ਾਰ ਸਿੱਧਵਾਂ, ਬਰਾੜ USA, ਫੌਜੀ ਸਵਾਜਪੁਰਾ, ਰਾਵਲ ਸਵਾਜਪੁਰਾ, ਬਿੱਕਰ ਪੱਖੋਵਾਲ, ਕੀਪਾ ਮੁੱਲਾਪੁਰ, ਯੂਪਾ ਜਗਰਾਉਂ, ਪਟਵਾਰੀ ਜਗਰਾਉਂ। ਇਹ 11 ਕਬੂਤਰ ਦੇ ਵਾਧਾ ਲੱਗ ਚੁੱਕੇ ਮੇਰੇ ਵੀਰੋ।
ਲੋ ਜੀ ਮੇਰੇ ਵੀਰੋ, ਟਿੱਡਾ ਵੀ ਪਹੁੰਚ ਚੁੱਕਿਆ ਹੈ।
ਵੀਰੇ ਦਾ ਯਾਰ।
ਟਿੱਡਾ ਬੜੂੰਦੀ ਵਾਲਾ ਹੈ।
ਬਰੂੰਦੀ ਵਾਲਾ ਇਹ ਟਿੱਡਾ ਸਾਡਾ ਘੈਂਟ ਯਾਰਾ, ਤੇ ਤੂੰ ਮਰ ਜਾ ਕੋਈ ਲਾਈਵ ਚ ਐਡ ਨਹੀਂ ਤਾਂ ਰਹਿਣਾ ਮੇਰਾ।
ਆਪਣੀ ਵੀ ਬਣਾ ਲਾ। ਇਧਰ ਬਾਈ ਸੀ ਰੇਵਣੀ ਬੈਠੇ ਨੇ ਦੂਰਬੀਨ ਲਾਈ। ਇਹ ਯੋਬਰ ਦੂਰਬੀਨ ਗੱਡੀ ਫਿਰਦੇ ਆ ਅੱਜ। ਕੱਟਾ ਕੱਟੀ ਕੱਢ ਦੇਣਾ ਮੈਕ ਤੇ ਅੱਜ ਰਾਜੂ ਹੈ ਮੇਰੇ ਵੀਰੋ, ਜੰਗੇੜੇ ਵਾਲਾ। ਇਹਨੇ ਪੋਪਲੇ ਢਿੱਲੇ ਕਰਨੇ ਅੱਜ।
ਹਾਂ, ਬਾਕੀ ਟੱਡਾ ਭਰਾ ਨੂੰ ਪੁੱਛ ਲਓ।
ਲਾਡੀ ਵੀਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਜੀ 'ਚ ਇੰਨਾ ਸਹਿਯੋਗ ਦਿੱਤਾ, ਸਿਰਾ ਬਾਜੀ ਕਰਾਈ ਆ। ਲੋ ਜੀ ਮੇਰੇ ਵੀਰੋ, ਆਹ ਮੇਰੇ ਨਾਲ ਚੋਬਰ ਜਿਹੜਾ ਖੜਾ ਹੈਗਾ, ਇਹ ਕਲਸੀਆਂ ਵਾਲੇ ਵੀਰੇ ਦਾ ਚੇਲਾ ਹੈਗਾ। ਜਿਹੜਾ ਆਪਣਾ ਆਹ ਭਰਾ ਖੜਾ ਹੈਗਾ, ਇਹ ਮਾਨਸੇ ਏਰੀਏ ਦਾ ਮੁੰਡਾ ਹੈ।
ਫੇਰ ਆ ਗਿਆ।
ਮਾਨਸਾ ਏਰੀਏ ਤੋਂ ਮੇਰਾ ਭਰਾ ਹੈ। ਲੋ ਜੀ ਮੇਰੇ ਵੀਰੋ, ਇੰਦਰਪੀਤਾ ਕਲਸੀਆਂ ਵਾਲਾ ਵੀ ਪਹੁੰਚ ਚੁੱਕਿਆ ਹੈ ਕਾਪੀ ਤੇ। ਇਧਰ ਭਰਾ ਸਾਡੇ, ਇਹ ਵੀ ਆ ਚੁੱਕੇ ਨੇ ਕਾਪੀ ਤੇ। ਸਿਰਾ ਬਾਈ ਦੂਰਬੀਨ ਗੱਡੀ ਬੈਠਾ ਹੈ, ਕਹਿੰਦਾ ਕੋਈ ਛੋਕਾ ਨਹੀਂ ਜਾਣ ਦੇਣਾ ਅੱਜ। ਲੋ ਜੀ, ਭੈਣੀ ਵਾਲੇ ਮੁੰਡੇ ਵੀ ਬੈਠੇ ਆਪਣੇ ਕੋਲੇ ਹੁਣ ਆ ਕੇ ਕਾਪੀ ਤੇ। ਦੋਨੇ ਮੁੰਡੇ ਭੈਣੀ ਦੇ ਨੇ।
ਜਾ ਫਿਰ ਉੱਥੇ ਜਾਓ ਸੋਨੂ ਕੋਲ।
ਉਸਤਾਦ ਹੋਣੀ ਪਰਨਾ ਲੋਡ ਕਰੀ ਜਾ ਰਹੇ ਨੇ।
ਲਾਉਂਦਾ ਵੀ ਐ ਆ, ਉਹ ਮਲਦਾ ਪੂਰੀ ਪਹਿਲਾਂ।
ਲੋ ਜੀ ਮੇਰੇ ਵੀਰੋ, ਆਪਣੇ ਭਰਾ ਨਾਣੇ ਹੋਣੀ ਖੜੇ ਨੇ ਤੇ ਆ ਮੁੰਡੇ ਆਏ ਹੋਏ ਨੇ ਬਾਈ ਪੱਬੀਆਂ ਤੋਂ ਬਾਜੀ ਦੇਖਣ ਅੱਜ। ਛੱਡਿਆ ਅੱਜ ਮੁੰਡਿਆਂ ਨੇ ਕਬੂਤਰ 3200 ਮੁੱਢ ਨੂੰ। ਕਿਹਨੇ ਸਾਂਭਿਆ ਫਿਰ? ਬਾਈ ਸੋਹਣੀ ਨੇ ਸਾਂਭਿਆ ਬ੍ਰਹਮਪੁਰਾ ਨੇ। ਆ ਰਾਜਗੜ੍ਹ ਵਾਲੇ ਵੀਰ ਨੇ ਆਪਣੇ, ਥੱਲੇ ਹੋਰ ਭਰਾ ਬੈਠੇ ਨੇ। ਕਹਿੰਦੇ ਮੇਰੇ ਵੀਰੋ, ਬਾਜੀ ਲੋਟ ਬੱਦੀ ਵਾਲਾ ਜਿਹਨੂੰ ਬਰਲਾਜ ਕਹਿ ਦਿੰਦੇ ਆ, ਨੀਨੇ ਦਾ ਮੁੰਡਾ ਹੈ ਮੇਰੇ ਵੀਰੋ, ਦਿਉਲਾ ਪਾਸੇ ਚ ਘਰ ਹੈ ਮੁੰਡੇ ਦਾ। ਇੱਕ ਪਾਸੇ ਗੋਲਡੀ ਬੈਠਾ, ਦੂਜੇ ਪਾਸੇ ਵੀਰ ਦਾ ਚੇਲਾ ਬੈਠਾ ਹੈਗਾ ਫਤਿਹ। ਇੱਧਰ ਸਾਡਾ ਬੈਠਾ ਚੋਬਰ ਬਾਂਸਾ ਮਰਾਜ ਵਾਲਾ ਹੈ ਮੇਰੇ ਵੀਰੋ। ਉਧਰ ਕਾਕੇ ਨੂੰ ਵੀ ਗੱਲਾਂ ਆਉਂਦੀਆਂ ਨੇ ਬਾਈ, ਨਾਣੇ ਨਾਲ ਗੱਲਾਂ ਕਰਦਾ ਖੜਾ, ਉਹਨੂੰ ਵੀ ਅੱਜ ਗੱਲਾਂ ਆ ਰਹੀਆਂ ਨੇ ਮੇਰੇ ਵੀਰੋ। ਤੇ ਇੱਧਰ ਆਪਣਾ ਭਰਾ ਮਾਨਸਾ ਏਰੀਏ ਤੋਂ ਹੈ। ਸਿਰਾ ਗੱਲਬਾਤ ਹੈ, ਬਾਜੀ ਤੇ ਪੂਰਾ ਐਂਡ ਹੋਇਆ ਪਿਆ। ਪੰਜਾਬ ਦੀ ਕਰੀਮ ਪਹੁੰਚੀ ਹੋਈ ਅੱਜ, ਕੋਈ ਵੀ ਨਹੀਂ ਮੇਰੇ ਵੀਰੋ ਘੱਟ। ਕਿਸੇ ਨੇ ਦੋ ਜਿੱਤਿਆ ਹੋਇਆ ਛੱਡਿਆ, ਕਿਸੇ ਨੇ ਇੱਕ ਜਿੱਤਿਆ ਹੋਇਆ ਛੱਡਿਆ, ਕਿਸੇ ਨੇ ਨਵਾਂ ਹੀ ਛੱਡਿਆ। ਅੱਜ ਫੁੱਲ ਮੈਚ ਅੜਨੇ ਆ ਮੇਰੇ ਵੀਰੋ। ਰੋਟੀ ਦਾ ਪ੍ਰਬੰਧ ਬਾਈ ਪੂਰਾ ਸਿਰਾ ਜੀ, ਸਿਰਾ ਲਾਤਾ, ਤਸੱਲੀ ਕਰਾਤੀ ਰੋਟੀ ਵਾਲੀ ਤਾਂ ਭੈਣੀ ਵਾਲੇ ਕੰਨੀ। ਲਓ ਜੀ, ਜੱਗੀ ਹੋਣੀ ਵੀ ਪਹੁੰਚ ਚੁੱਕੇ ਨੇ ਭਰਾ ਨਾਲ ਆਪਣਾ। ਰੋਟੀ ਪਾਣੀ ਦਾ ਪ੍ਰਬੰਧ ਪੂਰਾ ਸਿਰਾ ਸੀ ਵੀਰੇ। ਲਓ ਜੀ, ਇਧਰ ਅੰਗਰੇਜ਼ ਹੋਣੀ ਪਹੁੰਚਿਆ ਕਲਸੀਆਂ ਵਾਲੇ। ਆ ਚੋਪਰ ਵੀ ਆਪਣਾ ਨਾਲ ਹੀ ਆ। ਟਾਈਮ ਲੱਗਿਆ ਹੋਇਆ ਵੀਰੇ। ਅੰਗਰੇਜ਼ ਹੋ ਗਿਆ ਸਹੀ?
ਸਹੀ ਆ, ਸਹੀ ਆ।
ਹੋਰ ਕਿਤੇ ਟਾਈਮ?
ਇੱਕ ਤੇ ਟਾਈਮ।
ਇੱਕ ਤੇ ਟਾਈਮ ਆ। ਇੱਕ ਆਪਣਾ ਵੀ ਆ, ਉਹ ਵੀ ਟਾਈਮ 'ਚ ਹੀ ਆ। ਇਧਰ ਚੈਂਚਲ ਮੋਹਾਲੀ ਵਾਲਾ ਮੇਰੇ ਵੀਰੋ।
ਇੱਧਰ ਬਾਈ ਹੁਣੀ ਬੈਠੇ ਆ, ਗੁਰਦੀਪ ਹੁਣੀ ਰੱਬੋ ਵਾਲੇ। ਲਓ ਜੀ, ਟਾਈਮ ਵਾਲਿਆਂ ਦੇ ਰਹਿ ਗਏ ਗਿਣਵੇਂ 20 ਕੁ ਮਿੰਟ। ਉਹ ਇਨਾਮ ਪਏ ਨੇ, ਵਿਸ਼ੇਸ਼ ਸਨਮਾਨ ਆ, ਦੋ ਕੱਪ ਨੇ, ਸਕੂਟਰੀ, ਫਰਿੱਜ, ਕੂਲਰ ਆਉਂਦੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਥੱਲੇ ਬੈਠਾ ਗੁਲਜ਼ਾਰ ਸਿੱਧਵਾਂ ਐਂਡ ਗਰੁੱਪ ਹੈ। ਬਾਈ ਜੋਧ ਹਿੱਸੋਵਾਲ ਆ।
ਆਹ ਬੰਦੇ ਦਾ ਅਹਿਸਾਨ ਆਪਾਂ ਜ਼ਿੰਦਗੀ 'ਚ ਨਹੀਂ।
ਬਾਈ ਜੋਧ ਦਾ ਹਿੱਸੋਵਾਲ ਦਾ ਵਿਸ਼ੇਸ਼ ਸਨਮਾਨ ਹੋਣਾ ਹੈਗਾ ਬਾਈ ਗੁਰਦੀਪ ਭੈਣੀ ਬੜਿੰਗਾ ਕੰਨੀਓਂ। ਆ ਇੱਥੇ ਬਾਈ ਹੁਣੀ। ਚੰਨੀ ਮਾਣੂਕੇ, ਜੋਤ ਹਿੱਸੋਵਾਲ, ਬਾਈ ਗੁਰਦੀਪ ਭੈਣੀ ਬੜਿੰਗਾ ਕੰਨੀਓਂ ਵਿਸ਼ੇਸ਼ ਸਨਮਾਨ ਕੱਪ ਨਾਲ। ਲੋ ਜੀ, ਭੈਣੀ ਬੜਿੰਗਾ ਦੀ ਬਾਈ ਤੇ ਆਪਣਾ ਭਰਾ ਗੱਗਾ ਰਾਏਸਰੀਆ ਵੀ ਪਹੁੰਚਿਆ ਹੋਇਆ ਹੈਗਾ।
ਵਧੀਆ ਸੁਣਾਈ ਫੇਰ ਹੁਣ।
ਲਓ ਜੀ, ਇੱਧਰ ਹੋਰ ਵਿਸ਼ੇਸ਼ ਸਨਮਾਨ ਹੋਣੇ ਆ ਹੁਣ। ਲਓ ਜੀ, ਸਿਰੇ ਤੇ ਪਹੁੰਚਿਆ ਹੋਇਆ ਹੁਣ ਕੰਮ। 17 ਕਬੂਤਰਾਂ ਤੇ ਵਾਧਾ ਲੱਗਿਆ ਹੋਇਆ ਸੀ, ਜਿਹਦੇ ਵਿੱਚੋਂ ਪੰਜ ਤਾਂ ਛੇ ਕਬੂਤਰ ਫਿਰਦੇ ਨੇ। ਤੇ ਬਾਕੀ ਹੁਣ ਰਾਜੂ ਵੀਰ ਆਪਣਾ ਸਹੀ ਕਬੂਤਰ ਬੋਲੂਗਾ।
ਹਾਂ ਬਾਈ, ਬੋਲਦੇ ਆ, ਥੋੜਾ ਟਾਈਮ ਰੁਕੋ।
ਹਾਂਜੀ।
ਬਸ ਦਿਓ ਜੀ 5 ਕੁ ਮਿੰਟ।
ਸਹੀ ਕਬੂਤਰਾਂ ਦੇ ਨਾਂ ਦੱਸਾਂਗੇ। ਲਓ ਜੀ, ਕੱਟਾ ਕੱਟੀ ਹੋਈ ਜਾਂਦਾ, ਉਧਰੋਂ ਫੋਨ ਆਈ ਜਾਂਦੇ ਨਾਲ ਦੀ ਨਾਲ।
ਕੇਂਦਰੀ ਸਰਾਭਾ, ਗੱਗੀ ਕੱਟੂ ਯੂਕੇ, ਗਗਨਾ ਤਾਜਪੁਰ, ਹਰਮਨ ਪੱਖੋਵਾਲ, ਗੁਲਜ਼ਾਰ ਸਿੱਧਵਾਂ, ਦੱਲੂ ਹਿੱਸੋਵਾਲ, ਰੇਸ਼ਮ ਭੈਣੀ, ਪੁਲਸੀਆ ਕੈਲਪੁਰ, ਫੌਜੀ ਸਵਾਜਪੁਰਾ, ਕਾਕਾ ਨੌਕਰਾਣੀ, ਪਿੰਦਰ ਸੁਧਾਰ। ਇਹ ਕਬੂਤਰ ਸਾਡੇ ਕੋਲ ਸ਼ਾਮਲ ਨੇ ਜੀ ਹੁਣ।
ਬਾਕੀ ਹੁਣ ਪਾਸ ਕਰਦੇ ਆ।
ਬਾਕੀ ਜਿਹੜੇ ਪਾਸ ਹੋਣਗੇ ਬਾਈ ਦੱਸਾਂਗੇ, ਬਾਕੀ ਹੁਣ ਤੱਕ ਤਾਂ ਸਾਡੇ ਕੋਲ ਇਹ ਪਾਸ ਨੇ ਜੀ।
ਆ ਵਾਧੇ ਵਾਲੇ ਵੀ ਬੋਲ।
ਵਾਧੇ ਵਾਲੇ ਤਾਂ ਕਿਦਰੀ ਸ਼ਰਾਬ।
ਦੋ ਨਹੀਂ ਦਿਖੇ ਹੈਗੇ। ਹਾਂ, ਹੁਣ ਟਾਈਮ ਲੱਗ ਗਿਆ, ਦੋ ਤੇ ਲੱਗੂਗਾ, ਇੱਕ ਆਪਣਾ ਉਹਦਾ।
ਫੌਜੀ ਸਵਾਜਪੁਰਾ।
ਨਾ, ਫੌਜੀ ਸਵਾਜਪੁਰਾ ਤੇ ਦੋਨਾਂ ਦਾ ਟਾਈਮ ਆ ਬਾਈ, ਦੋਨਾਂ ਦਾ ਟਾਈਮ।
ਲੈ ਲਾ।
3:38 ਤੋਂ। ਹਾਂ, 3:38 ਤੋਂ ਬਾਈ ਟਾਈਮ ਆ। ਕੇਂਦਰੀ ਸਰਾਭਾ ਤੇ ਫੌਜੀ ਸਵਾਜਪੁਰਾ।
ਹਾਂਜੀ, ਹਾਂ।
ਆ 3:38 ਤੋਂ ਜੀ, 5 ਮਿੰਟ ਥੱਲੇ ਵਾਲੇ, ਉਸ ਤੋਂ ਬਾਅਦ ਉੱਚਾ, ਹਨਾ ਬਾਈ ਜੀ, 5 ਮਿੰਟ ਜੇ ਕੀ ਜਾਣ ਨਾਲ ਗੁਲਜ਼ਾਰ ਸਿੱਧਵਾਂ ਆ ਗਿਆ ਜੀ, ਰੇਸ਼ਮ ਭੈਣੀ ਆ ਗਿਆ ਵੀਰੇ, ਆ ਚੱਲਿਆ ਫਿਰ ਕੀ ਹੈ?
ਦੱਲੂ ਹਿੱਸੋਵਾਲ ਆ ਗਿਆ।
ਦੱਲੂ ਹਿੱਸੋਵਾਲ ਬਾਈ ਜੀ, ਤਿੰਨ ਹੋ ਗਏ।
ਉਹ ਪੁਲਸੀਆ
ਪੁਲਸੀਆ ਕੈਲਪੁਰ ਦਿਖਾਓ ਜੀ।
ਰੱਤਾ, ਰੱਤਾ ਪੁਲਸੀਆ ਕੈਲਪੁਰ।
ਜੀਪ ਵੀ ਜਿੱਤੀ ਹੈ ਇਹਨੇ, ਮੋਟਰਸਾਈਕਲ ਵੀ ਜਿੱਤਿਆ ਹੈ ਇਹਨੇ।
ਦਸ ਕਰਾਈਏ ਸਟਾਰ ਖਿਡਾਰੀ ਮੇਰੇ ਵੀਰੋ, ਕਬੱਡੀ ਵੀ ਤਗੜੀ ਖੇਡੀ ਹੈ। ਇਹ ਦੱਸਣ ਦੀਆਂ ਗੱਲਾਂ ਦੀ ਨਵੇਂ ਮੁੰਡਿਆਂ ਲਈ ਮੈਸੇਜ ਹੈ ਵੀ ਜੇ ਅੱਜ ਗੁਲਜ਼ਾਰ ਦਾ ਨਾਮ ਚੱਲਦਾ ਹੈ ਤੇ ਬਹੁਤ ਮਿਹਨਤ ਕੀਤੀ, ਗਰੀਬੀ ਚੋਂ ਉੱਠੇ ਮੇਰੇ ਵੀਰੋ। ਅੱਜ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਮੋਟਰਸਾਈਕਲ, ਫਰਿੱਜ, ਕੂਲਰ ਮੇਰੇ ਵੀਰੋ, ਜੀਪਾਂ ਵੀ ਦਿੱਤੀਆਂ। ਗੁਲਜ਼ਾਰ ਦਾ ਫਿਰਦਾ ਨਹੀਂ ਹੈ
ਨਿਗਾਹ ਰੱਖਿਓ ਬਾਈ।
ਬਾਅਦ ਵੀ ਇਕੱਲਾ ਹੀ ਫਿਰਦਾ, ਸਕੂਟਰੀ ਤੇ ਵੀ ਇਕੱਲਾ ਹੀ ਫਿਰਦਾ।
ਨਿਗਾਹ ਰੱਖਿਓ।
4:08 ਤੇ ਵੀ ਸਾਰੇ ਕਲੀਅਰ ਤੇ ਫਿਰ ਖੱਲਾ ਰਾਜਾ ਤੇ ਗੁਲਜ਼ਾਰ ਲੈ ਵੀ ਪਹਿਲਾ ਗੁਲਜ਼ਾਰ ਦਾ 4 ਵੱਜ ਗਏ, ਦੂਜਾ ਹੈਪੀ 100 ਤੀਜਾ। ਮੇਰੇ ਵੀਰੋ, ਪਹਿਲੇ ਨੂੰ 1500 ਦੀ ਜਿੱਤ, ਕੱਲਾ ਗੁਲਜ਼ਾਰ ਦਾ ਫਿਰਦਾ ਸਿੱਧਵਾਂ ਵਾਲਾ ਮੇਰੇ ਵੀਰੋ, ਜਿਹਨੇ ਜੀਪ ਵੀ ਜਿੱਤੀ, ਮੋਟਰਸਾਈਕਲ ਵੀ ਜਿੱਤੇ ਮੇਰੇ ਵੀਰੋ, ਦੁਨੀਆ ਦੇ ਵਿੱਚ ਆਪਣੀ ਖੇਡ ਦਾ ਲੋਹਾ ਬਣਾਇਆ ਹੈ। ਅੱਜ ਮੈਨੂੰ ਲੱਗਦਾ ਵੀ 1500 ਦੀ ਜਿੱਤ ਪਲੱਸ ਸਕੂਟਰੀ ਜਿੱਤਣ ਨੂੰ ਫਿਰਦਾ ਸਿੱਧਵਾਂ ਵਾਲਾ, ਨਾਲ ਰਤੋ ਦਾ ਗੁਰਦੀਪ ਹੈ, ਐਨ ਰੋਂਟੇ ਬਾਈ ਹੁਣੀ, ਮੋਹਣੀ ਬਾਈ ਹੁਣੀ ਮੇਰੇ ਵੀਰੋ, ਮੰਨੂ ਹੁਣੀ ਕਸਬੇ ਵਾਲੇ, ਸਾਰੇ ਭਰਾ ਚੇਚੇ ਤੌਰ ਤੇ ਆਏ ਹੋਏ ਗੱਲਾਂ ਟਿਕਾਣੇ ਲਾਉਣ ਦੇ ਲਈ ਮੇਰੇ ਵੀਰੋ।
ਲਓ ਜੀ, ਗੁਲਜ਼ਾਰ ਦੀ ਟਾਂਗੀ ਲੱਗ ਗਈ ਐ, ਕੱਲੀ ਰਹਿ ਗਈ ਵੀਰੇ ਅੱਜ। ਭੈਣੀ ਵੜਿੰਗਾਂ ਦੀ ਧਰਤੀ ਤੇ ਵੀਰੇ ਸਕੂਟਰੀ ਗੁਲਜ਼ਾਰ ਸਿੱਧਵਾਂ ਲੈ ਗਿਆ ਮੇਰੇ ਵੀਰਿਓ। ਤੁਹਾਨੂੰ ਕਬੂਤਰੀ ਦਿਖਾਉਣੇ ਆ ਵੀਰੇ। ਉਹ ਚੜ੍ਹਦੀ ਆ ਬਾਈ ਕੱਲੀ ਵੀ, ਉਹ ਚੜ੍ਹਦੀ ਆ। ਆ ਚੜ੍ਹਦੀ ਆ ਵੀਰੇ ਕੱਲੀ ਕਬੂਤਰੀ, ਬਹੁਤ ਉੱਚੀ ਖੜੀ ਆ ਹਲੇ ਵੀ।